ਮੈਂ ਵੀ ਤੇਰੇ ਨਾਲ ਗੱਲ ਕਰਨੀ ਹੈ।
ਕਿਵੇਂ ਆ? ਕੀ ਹਾਲ ਹੈ? ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੈ? ਅੱਛਾ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਭਾਈ ਸਾਹਿਬ, ਕਿਵੇਂ ਆ? ਕੈਸੇ ਹੋ ਸਰ? ਕੀ ਹਾਲ ਚਾਲ ਹੈ ਜੀ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਸ਼ਰਮਾ ਜੀ? ਠੀਕ ਹੋ? ਟਾਈਮ ਹੈ ਜੇ ਨਾਰਾ ਲਾ ਕੇ
ਦੇਖਿਓ ਥੋੜਾ ਜਿਹਾ ਸਾਈਡ ਤੇ, ਸਾਈਡ ਤੇ, ਸਾਈਡ ਤੇ, ਉਧਰ ਸਾਈਡ ਤੇ, ਸਾਈਡ ਤੇ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਕੀ ਹਾਲ ਹੈ? ਠੀਕ ਹੈ।
ਇੱਧਰ ਆਇਓ, ਇੱਧਰ ਆਇਓ।
ਆ ਗਏ, ਆ ਗਏ।
ਇੱਧਰ ਆਇਓ।
ਵਾਹ ਬਈ ਵਾਹ।
ਆ ਲੱਡੂ ਲਿਆ। ਅੱਗੋਂ ਨਾ ਹੋ ਯਾਰ, ਅੱਗੋਂ ਨਾ ਹੋ।
ਹਾਲ
ਇੱਧਰ ਨੂੰ ਆਇਓ। ਪਿੱਛੇ ਹੋ, ਪਿੱਛੇ ਆ, ਖੁੱਲਾ ਕਰਾ ਦਿਓ, ਪਿੱਛੇ ਹੋ ਜਾਓ, ਪਿੱਛੇ।
ਪਿੱਛੇ ਹੋ, ਪਿੱਛੇ ਹੋ।
ਪਿੱਛੇ ਹੋ ਸਰ, ਪਿੱਛੇ।
ਪਿੱਛੇ ਹੋ।
ਅਸੀਂ ਰਿਪੋਰਟ ਕਰਨਾ ਬਾਈ, ਉਹ ਫੇਰ ਅਸੀਂ ਚੈਨਲ ਤੇ ਭੇਜਣਾ ਯਾਰ। ਬਸ ਆਹੀ ਤਾਂ ਫਰਕ ਹੈ।
ਲੋ ਜੀ। ਪਹਿਲਾਂ ਮੇਰੇ ਕੁਆਲਿਟੀ ਠੀਕ ਹੈ ਜੀ?
ਕੁਆਲਿਟੀ ਠੀਕ ਆ।
ਮੈਂ ਤਾਂ ਕੁਆਲਿਟੀ
ਕਰਾ ਲਈ ਆ ਪਹਿਲਾਂ ਹੀ ਆਪਾਂ। ਠੀਕ ਹੈ,
ਆਈਐਸਆਈ ਮਾਰਕ ਤਾਂ ਊਂ ਹੀ ਲੱਗ ਜਾਂਦਾ। ਕਿੱਥੇ ਇੱਧਰ ਆ ਜਾਈਏ?
ਬੋਲੇ ਸੋ ਨਿਹਾਲ।
ਵਾਹ ਜੀ ਵਾਹ।
ਚਲੋ, ਬਾਈਟ ਕਰੀਏ।
ਦੇਖੋ, ਜਿਹੜਾ ਪ੍ਰੇਮ ਮੈਨੂੰ ਮਿਲਿਆ ਕੋਟਕਪੂਰੇ ਤੋਂ, ਹਲਕੇ ਕੋਟਕਪੂਰੇ ਤੋਂ, ਉਹਦਾ ਤਾਂ ਮੈਂ ਦੇਣ ਨਹੀਂ ਦੇ ਸਕਦਾ। ਲੇਕਿਨ ਇਹ ਡਿਊਟੀ ਸੀ ਮੇਰੀ ਕਾਫੀ ਦੇਰ ਤੋਂ, ਜਿਹੜੀ ਸਿੱਖਾਂ ਵਾਲਾ ਰੋਡ ਹੈ, ਕੋਟਕਪੂਰੇ ਤੋਂ ਸਿੱਖਾਂ ਵਾਲਾ ਰੋਡ ਜਿਹੜੀ ਹੈ, ਇਹਦਾ ਪਾਣੀ ਉੱਪਰ ਖੜਨ ਕਰਕੇ ਜਲਦੀ ਖਰਾਬ ਹੋ ਗਈ। ਔਰ ਪਾਣੀ ਖੜਨ ਦਾ ਕਾਰਨ ਇੱਕ ਹੈ ਕਿ ਅਸੀਂ, ਸਾਡੇ ਸਾਥੀਆਂ ਨੇ ਪਹਿਲਾਂ, ਜਿਹੜੇ ਸਾਡੇ ਤੋਂ ਪਹਿਲਾਂ ਸੀਗੇ, ਸ਼ਹਿਰ ਦੇ ਛੱਪੜਾਂ ਤੇ ਕਬਜ਼ੇ ਕਰਾ ਲਏ। ਹੁਣ ਪਾਣੀ ਜੇ ਛੱਪੜ ਤੇ ਨਾ ਜਾਊ ਤੇ ਜਾਂ ਸੜਕਾਂ ਤੇ ਖੜੂ ਤੇ ਜਾਂ ਘਰਾਂ 'ਚ ਜਾਊ। ਸੋ ਛੱਪੜਾਂ ਦੇ ਉੱਤੇ ਜਦੋਂ ਕਬਜ਼ਾ ਹੋ ਗਿਆ, ਪਾਣੀ ਸੜਕਾਂ ਤੇ ਖੜ ਗਿਆ, ਉਹ ਸੜਕ ਜਲਦੀ ਟੁੱਟ ਜਾਂਦੀ ਹੈ। ਸੋ ਹੁਣ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ 4 ਕਰੋੜ ਤੇ 35 ਲੱਖ ਰੁਪਈਆ ਇਹ ਸਿੱਖਾਂ ਵਾਲਾ ਰੋਡ ਸੜਕ ਬਣਾਉਣ ਵਾਸਤੇ ਦਿੱਤਾ। ਸੋ ਇਹਦਾ ਅੱਜ ਆਪਾਂ ਐਲਾਨ ਨਹੀਂ ਕਰਕੇ ਚੱਲੇ, ਇਹਦਾ ਉਦਘਾਟਨ ਕਰਕੇ ਚੱਲੇ ਹਾਂ। ਇਹਦਾ ਕੰਮ ਸ਼ੁਰੂ ਕਰਾ ਲਿਆ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਪਾਣੀ ਦੇ ਕਨੈਕਸ਼ਨ ਲੈਣੇ ਆ, ਉਹ ਪਹਿਲਾਂ ਹੀ ਲੈ ਲੈਣ, ਮੁੜ ਕੇ ਅਸੀਂ ਪੱਟਣ ਨਹੀਂ ਦੇਣੀ। ਜੇ ਪੱਟੀ ਤੇ ਫਿਰ ਪੂਰਾ ਖਰਚਾ ਉਹਨਾਂ ਤੋਂ ਲਿਆ ਕਰਾਂਗੇ ਕਨੈਕਸ਼ਨ ਲੈਣ ਲੱਗੇ, ਕਿਉਂਕਿ ਇਹ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਹ ਕੁਲਤਾਰ ਸਿੰਘ ਦਾ ਪੈਸਾ ਨਹੀਂਗਾ। ਮੇਰਾ ਪੈਸਾ ਹੋਵੇ ਉਹ ਤਾਂ ਮੈਂ ਬਰਦਾਸ਼ਤ ਕਰ ਲੂੰਗਾ, ਖਰਾਬ ਕਰਤਾ ਤੁਸੀਂ, ਲੇਕਿਨ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਸ ਪੈਸੇ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਇਹ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਜਿਹਨੇ ਜਿਹਨੇ ਆਪਦਾ ਕੋਈ ਪਾਣੀ ਦਾ ਕਨੈਕਸ਼ਨ ਲੈਣਾ, ਕੋਈ ਸੀਵਰ ਦਾ ਕਨੈਕਸ਼ਨ ਲੈਣਾ, ਕੋਈ ਵੀ ਕਨੈਕਸ਼ਨ ਲੈਣਾ, ਉਹ ਪਹਿਲਾਂ ਲੈ ਲੈਣ। ਜੇ ਬਾਅਦ ਚ ਤੁਸੀਂ ਲਿਆ ਤੇ ਸੜਕ ਪੱਟਣੀ ਪਊ, ਖਰਾਬ ਹੋਊਗੀ ਤੇ ਉਹਦਾ ਖਰਚਾ ਭਰਾ ਕੇ ਫੇਰ ਮੁੜ ਕੇ ਅਸੀਂ ਕਨੈਕਸ਼ਨ ਲੈ ਸਕਦੇ ਆ। ਤੇ ਜੇ ਕਿਸੇ ਨੇ
ਸਪੀਕਰ ਸਾਹਿਬ, ਕਿੰਨੇ ਚਿਰ ਚ ਹੋ ਜੂ ਇਹ ਮੁਕੰਮਲ?
ਇਹ ਤਾਂ ਸ਼ੁਰੂ ਕਰਾਤਾ ਜੀ ਹੁਣ, ਇਹ ਤਾਂ ਅੱਖਾਂ ਮੀਚੇ ਹਨੇਰਾ ਜੀ ਹੁਣ ਤਾਂ।
ਮੁਕੰਮਲ ਕਿੰਨੇ ਚਿਰ ਚ ਹੋ ਜੂ?
ਇਹ ਤਾਂ ਹੁਣ ਦਿਨ ਰਾਤ ਲੱਗੇ ਰਹਿਣਾ ਇਹਨਾਂ ਦਾ, ਹੋਰ ਕੋਈ ਕੰਮ ਨਹੀਂ, ਇਹੀ ਕੰਮ ਇਹਨਾਂ ਕੋਲ ਇੱਥੇ।
ਕੋਈ ਭ੍ਰਿਸ਼ਟਾਚਾਰ, ਕੋਈ ਅਣਗਹਿਲੀ, ਕੋਈ ਲਾਪਰਵਾਹੀ?
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਵੀ ਸਾਡਾ ਆਪਦਾ ਪੈਸਾ ਲੱਗ ਰਿਹਾ ਇੱਥੇ। ਇਹ ਨਾ ਸਮਝੋ ਵੀ ਸਰਕਾਰ ਕੋਈ ਹੋਰ ਹੁੰਦੀ ਹੈ। ਸਰਕਾਰ ਦਾ ਮਤਲਬ ਲੋਕ, ਕਹਿੰਦਾ ਸਰਕਾਰੀ ਪੈਸਾ, ਸਰਕਾਰੀ ਪੈਸਾ ਮਤਲਬ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਇੱਥੇ ਲੱਗ ਰਿਹਾ। ਤੁਰੇ ਜਾਂਦੇ ਵੇਖ ਲਓ। ਵੈਸੇ ਮੈਂ ਮੇਹਰ ਸਿੰਘ ਤੇ ਸਿੰਗਲਾ ਜੀ ਦੀ ਡਿਊਟੀ ਲਾਈ ਵੀ ਆ, ਇਹ ਇੱਥੇ ਧਿਆਨ ਰੱਖਣਗੇ ਪੂਰਾ। ਮਤਲਬ
ਸਰ, ਜੀ ਮੀਡੀਆ ਵੱਲੋਂ ਪ੍ਰਮੁੱਖਤਾ ਨਾਲ ਇਹ ਖਬਰਾਂ ਕਵਰ ਕੀਤੀਆਂ ਗਈਆਂ ਸਿੱਖਾਂ ਵਾਲਾ ਰੋਡ, ਕੀ ਤੁਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤੇ ਮੈਂ ਤਾਂ ਤੁਹਾਡਾ ਹਮੇਸ਼ਾ ਹੀ ਧੰਨਵਾਦ ਕਰਦਾ ਜੀ, ਮੈਂ ਤਾਂ ਹਮੇਸ਼ਾ ਹੀ ਧੰਨਵਾਦ ਕਰਦਾ ਔਰ ਕਰਦਾ ਰਹਾਂਗਾ। ਜਿੱਥੇ ਕਿਤੇ ਕਮੀ ਹੈ ਮੈਨੂੰ ਦੱਸਦੇ ਰਹੋ, ਆਪਾਂ ਦੂਰ ਕਰ ਦੇਵਾਂਗੇ। ਲੇਕਿਨ ਇਹ ਤਾਂ ਖਬਰ ਤੋਂ ਬਿਨਾਂ ਵੀ ਦੀਂਹਦਾ ਹੀ ਸਾਨੂੰ।
ਸਰ, ਜਿਵੇਂ ਇਹ ਸੜਕ ਜਿਹੜਾ ਹੈਗਾ ਬਣਨ ਜਾ ਰਹੀ ਹੈ,
ਸਰ, ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਉਹ ਆ ਰਹੀ ਹੈ, ਗੰਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ ਸਰ, ਉਹਦੇ ਬਾਰੇ ਲੋਕ ਬਹੁਤ ਪਰੇਸ਼ਾਨ ਨੇ।
ਦੇਖੋ, ਉਹਦੇ ਬਾਰੇ ਮੈਂ ਤਾਂ ਫੜ ਕੇ ਅੰਦਰ ਵੀ ਦੇਤੇ ਸੀ। ਉਹ ਜਿਹੜੇ ਗੁਜਰਾਤ ਗੈਸ ਵਾਲੇ ਆ, ਉਹਨਾਂ ਨੇ ਇਹ ਜਿਹੜੀ ਪਾਈਪਾਂ ਪੈਂਚਰ ਕੀਤੀਆਂ ਸੀਗੀਆਂ, ਸੋ ਉਹਨਾਂ ਤੇ ਐਕਸ਼ਨ ਵੀ ਲੈ ਰਹੇ ਆ ਅਸੀਂ। ਜਿੱਥੇ ਜਿੱਥੇ ਲੀਕੇਜ ਉਹ ਵੀ ਠੀਕ ਕਰਾ ਰਹੇ ਆ। ਜਿਹੜੀਆਂ ਮੋਟਰਾਂ ਖਰਾਬ ਹੋਈਆਂ ਸੀ ਉਹ ਅਸੀਂ ਠੀਕ ਕਰਾ ਰਹੇ ਆ। ਇੱਕ ਮੋਟਰ ਚੱਲ ਪਈ ਹੈ, ਦੋ ਹੋਰ ਚਲਾਉਣੀਆਂ, ਤਿੰਨ ਚਲਾਉਣੀਆਂ। ਸੋ ਜਿਹਦਾ ਜਿਹਦਾ ਕੋਈ ਕਸੂਰ ਉਹਨੂੰ ਫੜ ਕੇ ਟੰਗਾਂਗੇ ਵੀ। ਇਹੀ ਕਰ ਸਕਦੇ, ਇਹੀ ਸਰਕਾਰ ਦਾ ਕੰਮ ਹੁੰਦਾ ਜੀ।
ਜਿਵੇਂ ਸਰ ਇਹ ਸੜਕ ਬਣ ਰਹੀ ਹੈ ਨਵੀਂ, ਇਹਦੇ ਵਿੱਚ ਜਿਹੜਾ ਸੀਵਰੇਜ
ਬੇਨਤੀ ਕਰਨੀ ਚਾਹੁੰਦਾ ਵੀ ਸੀਵਰੇਜ ਦਾ ਕਨੈਕਸ਼ਨ ਲੈਣ ਵਾਸਤੇ, ਵਾਟਰ ਜਿਹੜੀ ਪਾਈਪ ਪਾਉਣ ਵਾਸਤੇ, ਪੀਣ ਵਾਲੇ ਪਾਣੀ ਦੀ ਪਾਈਪ ਪਾਉਣ ਵਾਸਤੇ ਜਾਂ ਕੋਈ ਹੋਰ ਤੁਸੀਂ ਕਿਸੇ ਕਾਰਨ ਕੋਈ ਸੜਕ 'ਚ ਕੋਈ ਕੰਮ ਕਰਾਉਣਾ, ਤਾਂ ਉਹਦੇ ਵਾਸਤੇ ਤੁਹਾਨੂੰ 10 ਦਿਨ ਦਿੱਤੇ ਆ। 10 ਦਿਨਾਂ ਦੇ ਵਿੱਚ ਵਿੱਚ ਆਪਦਾ ਆਪਦਾ ਤੁਸੀਂ ਇਹ ਜਿਹੜਾ ਇਹ ਕਰਵਾ ਲਓ। ਉਸ ਤੋਂ ਬਾਅਦ ਫਿਰ ਪੈਸੇ ਲੱਗਣਗੇ, ਉਸ ਤੋਂ ਬਾਅਦ ਫੀਸ ਲੱਗੂਗੀ, ਠੀਕ ਹੈ ਨਾ ਜੀ? ਸੋ ਬਹੁਤ ਬਹੁਤ ਵਧਾਈ। Thank you, thank you very much, thank
Prem Nagar ਵਾਲੀ ਸਿੱਖਾਂ ਵਾਲਾ ਰੋਡ ਬਣ ਰਿਹਾ ਸਰ, ਕਿਵੇਂ ਲੱਗ ਰਿਹਾ ਔਰ ਕੀ ਕਹਿਣਾ ਇਹਦੇ ਬਾਰੇ?
you. ਦੇਖੋ, ਜਿਹੜਾ ਪ੍ਰੇਮ ਮੈਨੂੰ ਮਿਲਿਆ ਕੋਟਕਪੂਰੇ ਤੋਂ, ਹਲਕੇ ਕੋਟਕਪੂਰੇ ਤੋਂ, ਉਹਦਾ ਤਾਂ ਮੈਂ ਦੇਣ ਨਹੀਂ ਦੇ ਸਕਦਾ, ਲੇਕਿਨ ਇਹ ਡਿਊਟੀ ਸੀ ਮੇਰੀ ਕਾਫੀ ਦੇਰ ਤੋਂ। ਜਿਹੜੀ ਸਿੱਖਾਂ ਵਾਲਾ ਰੋਡ ਹੈ, ਕੋਟਕਪੂਰੇ ਤੋਂ ਸਿੱਖਾਂ ਵਾਲਾ ਰੋਡ ਜਿਹੜੀ ਹੈ, ਇਹਦਾ ਪਾਣੀ ਉੱਪਰ ਖੜਨ ਕਰਕੇ ਜਲਦੀ ਖਰਾਬ ਹੋ ਗਈ ਸੀ। ਔਰ ਪਾਣੀ ਖੜਨ ਦਾ ਕਾਰਨ ਇੱਕ ਹੈ ਕਿ ਅਸੀਂ ਸਾਡੇ ਸਾਥੀਆਂ ਨੇ ਪਹਿਲਾਂ, ਜਿਹੜੇ ਸਾਡੇ ਤੋਂ ਪਹਿਲਾਂ ਸੀਗੇ, ਸ਼ਹਿਰ ਦੇ ਛੱਪੜਾਂ ਤੇ ਕਬਜ਼ੇ ਕਰਾ ਦਿੱਤੇ। ਹੁਣ ਪਾਣੀ ਜੇ ਛੱਪੜ ਤੇ ਨਾ ਜਾਊ ਤੇ ਜਾਂ ਸੜਕਾਂ ਤੇ ਖੜੂ ਤੇ ਜਾਂ ਘਰਾਂ ਜਾਊ।
ਸੋ ਛੱਪੜਾਂ ਦੇ ਉੱਤੇ ਜਦੋਂ ਕਬਜ਼ਾ ਹੋ ਗਿਆ, ਪਾਣੀ ਸੜਕਾਂ ਤੇ ਖੜ ਗਿਆ, ਉਹ ਸੜਕ ਜਲਦੀ ਟੁੱਟ ਜਾਂਦੀ ਹੈ। ਸੋ ਹੁਣ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ 4 ਕਰੋੜ ਤੇ 35 ਲੱਖ ਰੁਪਈਆ ਇਹ ਸਿੱਖਾਂ ਵਾਲਾ ਰੋਡ ਸੜਕ ਬਣਾਉਣ ਵਾਸਤੇ ਦਿੱਤਾ। ਸੋ ਇਹਦਾ ਅੱਜ ਆਪਾਂ ਐਲਾਨ ਨਹੀਂ ਕਰਕੇ ਚੱਲੇ, ਇਹਦਾ ਉਦਘਾਟਨ ਕਰਕੇ ਚੱਲੇ ਹਾਂ। ਇਹਦਾ ਕੰਮ ਸ਼ੁਰੂ ਕਰਾ ਲਿਆ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਪਾਣੀ ਦੇ ਕਨੈਕਸ਼ਨ ਲੈਣੇ ਆ, ਉਹ ਪਹਿਲਾਂ ਹੀ ਲੈ ਲੈਣ, ਮੁੜ ਕੇ ਅਸੀਂ ਪੱਟਣ ਨਹੀਂ ਦੇਣੀ। ਜੇ ਪੱਟੀ ਤੇ ਫਿਰ ਪੂਰਾ ਖਰਚਾ ਉਹਨਾਂ ਤੋਂ ਲਿਆ ਕਰਾਂਗੇ ਕਨੈਕਸ਼ਨ ਲੈਣ ਲੱਗੇ, ਕਿਉਂਕਿ ਇਹ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਹ ਕੁਲਤਾਰ ਸਿੰਘ ਦਾ ਪੈਸਾ ਨਹੀਂਗਾ। ਮੇਰਾ ਪੈਸਾ ਹੋਵੇ ਉਹ ਤਾਂ ਮੈਂ ਬਰਦਾਸ਼ਤ ਕਰ ਲੂੰਗਾ, ਖਰਾਬ ਕਰਤਾ ਤੁਸੀਂ, ਲੇਕਿਨ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਸ ਪੈਸੇ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਇਹ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਜਿਹਨੇ ਜਿਹਨੇ ਆਪਦਾ ਕੋਈ ਪਾਣੀ ਦਾ ਕਨੈਕਸ਼ਨ ਲੈਣਾ, ਕੋਈ ਸੀਵਰ ਦਾ ਕਨੈਕਸ਼ਨ ਲੈਣਾ, ਕੋਈ ਵੀ ਕਨੈਕਸ਼ਨ ਲੈਣਾ, ਉਹ ਪਹਿਲਾਂ ਹੀ ਲੈ ਲੈਣ। ਜੇ ਬਾਅਦ ਚ ਤੁਸੀਂ ਲਿਆ ਤੇ ਸੜਕ ਪੱਟਣੀ ਪਊ, ਖਰਾਬ ਹੋਊਗੀ, ਤੇ ਉਹਦਾ ਖਰਚਾ ਭਰਾ ਕੇ ਫੇਰ ਮੁੜ ਕੇ ਅਸੀਂ ਕਨੈਕਸ਼ਨ ਲੈਣ ਦੇਣੇ ਆ। ਤੇ ਜੇ ਕਿਸੇ ਨੇ
ਸਪੀਕਰ ਸਾਹਿਬ, ਕਿੰਨੇ ਚਿਰ ਚ ਹੋ ਜੂ ਇਹ ਮੁਕੰਮਲ?
ਇਹ ਤਾਂ ਸ਼ੁਰੂ ਕਰਾਤਾ ਜੀ ਹੁਣ, ਇਹ ਤਾਂ ਅੱਖਾਂ ਮੀਚੇ ਹਨੇਰਾ ਜੀ ਹੁਣ ਤਾਂ।
ਮੁਕੰਮਲ ਕਿੰਨੇ ਚਿਰ ਚ ਹੋ ਜੂ?
ਭਾਈ ਤਾਂ ਹੁਣ ਦਿਨ ਰਾਤ ਲੱਗੇ ਰਹਿਣਾ, ਇਹਨਾਂ ਦਾ ਹੋਰ ਕੋਈ ਕੰਮ ਨਹੀਂ, ਇਹੀ ਕੰਮ ਇਹਨਾਂ ਕੋਲ ਇੱਥੇ।
ਕੋਈ ਭ੍ਰਿਸ਼ਟਾਚਾਰ, ਕੋਈ ਅਣਗਹਿਲੀ, ਕੋਈ ਲਾਪਰਵਾਹੀ?
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਵੀ ਸਾਡਾ ਆਪਦਾ ਪੈਸਾ ਲੱਗ ਰਿਹਾ ਇੱਥੇ। ਇਹ ਨਾ ਸਮਝੋ ਵੀ ਸਰਕਾਰ ਕੋਈ ਹੋਰ ਹੁੰਦੀ ਹੈ। ਸਰਕਾਰ ਦਾ ਮਤਲਬ ਲੋਕ, ਕਹਿੰਦਾ ਸਰਕਾਰੀ ਪੈਸਾ, ਸਰਕਾਰੀ ਪੈਸਾ ਮਤਲਬ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਇੱਥੇ ਲੱਗ ਰਿਹਾ। ਤੁਰੇ ਜਾਂਦੇ ਵੇਖ ਲਓ। ਵੈਸੇ ਮੈਂ ਮੇਹਰ ਸਿੰਘ ਤੇ ਸਿੰਗਲਾ ਜੀ ਦੀ ਡਿਊਟੀ ਲਾਈ ਵੀ ਆ, ਇਹ ਇੱਥੇ ਧਿਆਨ ਰੱਖਣਗੇ ਪੂਰਾ ਮਤਲਬ।
ਸਰ, ਜੀ ਮੀਡੀਆ ਵੱਲੋਂ ਪ੍ਰਮੁੱਖਤਾ ਨਾਲ ਇਹ ਖਬਰਾਂ ਕਵਰ ਕੀਤੀਆਂ ਗਈਆਂ ਸਿੱਖਾਂ ਵਾਲਾ ਰੋਡ, ਕੀ ਤੁਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤੇ ਮੈਂ ਤਾਂ ਤੁਹਾਡਾ ਹਮੇਸ਼ਾ ਹੀ ਧੰਨਵਾਦ ਕਰਦਾ ਜੀ, ਮੈਂ ਤਾਂ ਹਮੇਸ਼ਾ ਹੀ ਧੰਨਵਾਦ ਕਰਦਾ ਹਾਂ ਔਰ ਕਰਦਾ ਰਹਾਂਗਾ। ਜਿੱਥੇ ਕਿਤੇ ਕਮੀ ਹੈ ਮੈਨੂੰ ਦੱਸਦੇ ਰਹੋ, ਆਪਾਂ ਦੂਰ ਕਰਦੇ ਰਹਾਂਗੇ। ਲੇਕਿਨ ਇਹ ਤਾਂ ਖਬਰ ਤੋਂ ਬਿਨਾਂ ਵੀ ਦੀਂਹਦਾ ਹੀ ਸਾਨੂੰ।
ਸਰ, ਜਿਵੇਂ ਇਹ ਸੜਕ
ਹਾਂਜੀ, Gurmeet Singh, chairman market committee Kotkapura, ਦਿਓ ਜੀ ਅੱਜ ਵਾਲੇ ਪ੍ਰੋਗਰਾਮ ਦੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਇਹ ਸੜਕ ਸਿੱਖਾਂ ਵਾਲਾ ਰੋਡ ਬਾਬਾ ਜੀਵਨ ਸਿੰਘ ਗੇਟ ਤੋਂ ਸ਼ੁਰੂ ਹੋ ਕੇ ਜਿੱਥੋਂ ਤੱਕ ਮਿਊਨਿਸਪਲ ਕਮੇਟੀ ਦੀ ਹੱਦ ਹੈ, ਇਹ ਜਿਹੜੀ ਇੰਟਰਲੌਕ ਵਾਲੀ ਸੜਕ ਬਣਾਈ ਜਾ ਰਹੀ ਹੈ। ਇਹ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀ, ਜਿਹੜੇ ਰੋਡ ਦੇ ਉੱਪਰ 6-7 ਸਕੂਲ ਵੀ ਹੈ ਤੇ ਸਾਰਾ ਜਿਹੜਾ ਇਹ ਮੇਨ ਰਸਤਾ ਨੈਸ਼ਨਲ ਹਾਈਵੇ ਨੂੰ ਵੀ ਮਿਲਦਾ ਜਾ ਕੇ, ਇਹ ਜਿਹੜੀ ਸੜਕ 4 ਕਰੋੜ 32 ਲੱਖ ਰੁਪਏ ਦੀ ਲਾਗਤ ਨਾਲ ਬਣਾਈ ਜਾ ਰਹੀ ਹੈ। ਇਹ ਜਿਹੜੀ ਬਹੁਤ ਪੁਰਾਣੀ ਜਿਹੜੀ ਮੰਗ ਸੀ ਸ਼ਹਿਰ ਨਿਵਾਸੀਆਂ ਦੀ, ਉਹ ਅੱਜ ਪੂਰੀ ਕੀਤੀ ਜਾ ਰਹੀ ਹੈ।
ਕਿੰਨੇ ਚਿਰ ਚ ਬਣ ਜੂਗੀ?
ਦੇਖੋ ਜੀ, ਇਹ ਜਿਹੜਾ ਜਲਦ ਤੋਂ ਜਲਦ ਤਿਆਰ ਕਰਾਵਾਂਗੇ।
ਇੱਕ ਨਾ ਸਪੀਕਰ ਸਾਹਿਬ ਕਹਿੰਦੇ ਹੁੰਦੇ ਅਕਸਰ ਸਾਰਿਆਂ ਨੂੰ ਵੀ ਤੁਸੀਂ ਨਿਗਰਾਨੀ ਰੱਖਣੀ ਹੈ, ਮਾੜਾ ਮਟੀਰੀਅਲ ਹੋਇਆ ਜਾਂ ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਹੋਈ ਤਾਂ ਦੱਸਿਓ।
ਦੇਖੋ ਜੀ, ਇਹ ਜਿਹੜਾ ਅਸੀਂ ਆਪਦੀ ਨਿਗਰਾਨੀ 'ਚ ਬਣਾਵਾਂਗੇ, ਜਿਹੜਾ ਮਟੀਰੀਅਲ ਮਾੜਾ ਨਹੀਂ ਲੱਗਣ ਦਿੱਤਾ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਉਣ ਦਿੱਤੀ ਜਾਊਗੀ।
ਚੇਅਰਮੈਨ ਸਾਹਿਬ, ਪਹਿਲਾਂ ਕੀ ਹੁੰਦਾ ਸੀ, ਸੜਕ ਬਣਦੀ ਨਹੀਂ ਸੀ, ਮਹੀਨਾ ਨਹੀਂ ਸੀ ਕੱਢਦੀ, ਟੁੱਟ ਜਾਂਦੀ ਸੀ। 4-4 ਕਰੋੜ ਦੀ ਤੁਸੀਂ ਗੱਲ ਕਰਦੇ ਹੋ, ਸਾਰਾ ਪੈਸਾ ਜਾਈ ਜਾਂਦਾ ਸੀ।
ਇਹ ਪੈਸਾ ਜਾਈ ਨਹੀਂ ਜਾਊਗਾ ਜੀ। ਅਸੀਂ ਜਿਹੜਾ ਆਪਦੀ ਦੇਖ ਰੇਖ ਦੇ ਵਿੱਚ ਸਾਡੇ ਜਿਹੜਾ ਬਲਾਕ ਪ੍ਰਧਾਨ ਸਾਹਿਬ ਮਿਹਰ ਸਿੰਘ ਜੀ, ਬਲਾਕ ਪ੍ਰਧਾਨ ਸਾਡੇ ਨਰੇਸ਼ ਸਿੰਗਲਾ ਜੀ, ਇਹ ਜਿਹੜਾ ਸਪੈਸ਼ਲ ਇਸ ਦੀ ਨਿਗਰਾਨੀ ਲਈ ਇਹਨਾਂ ਦੀ ਡਿਊਟੀ ਲਾਈ ਗਈ ਹੈ ਜੀ, ਇਹਨਾਂ ਦੀ ਨਿਗਰਾਨੀ ਦੇ ਵਿੱਚ ਬਣੂਗੀ।
ਮਨਜੀਤ ਸ਼ਰਮਾ ਜੀ, ਪਹਿਲਾਂ ਤੁਸੀਂ ਦੱਸੋ ਪਾਰਟੀ ਤੁਹਾਡਾ ਕੀ ਅਹੁਦਾ ਹੈ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮਨਜੀਤ ਸ਼ਰਮਾ, ਜ਼ਿਲ੍ਹਾ ਸਕੱਤਰ ਸੋਸ਼ਲ ਮੀਡੀਆ। ਬੇਨਤੀ ਕਰਦਾ, ਮੀਡੀਆ ਰਾਹੀਂ ਪਤਾ ਲੱਗੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਿਹੜਾ ਮੁੱਦਾ ਲੈ ਕੇ ਚੱਲੇ ਸੀ ਵਿਕਾਸ ਕਾਰਜਾਂ ਦੇ ਲਈ, ਵਿਕਾਸ ਕਾਰਜਾਂ ਦੀ ਮਾਨਯੋਗ ਸਪੀਕਰ ਸਾਹਿਬ ਦੇ ਏਰੀਏ ਦੇ ਵਿੱਚ ਅੱਜ ਤਾਈਂ ਲੱਗਿਆ ਵੀ ਇੱਕ ਦਿਨ ਵੀ ਕੋਈ ਵਿਕਾਸ ਕਾਰਜਾਂ ਤੋਂ ਵਾਂਝਾ ਰਿਹਾ ਹੋਵੇ। ਜਿੰਨੀਆਂ ਵੀ ਮੰਡੀ ਨੂੰ ਬੁਲਾਉਂਦੀਆਂ ਲਿੰਕ ਸੜਕਾਂ, ਜਿੰਨੀਆਂ ਵੀ ਇਸ ਏਰੀਏ ਦੀਆਂ ਵਿੱਚ ਦੁਆਰਾਣਾ ਰੋਡ ਹੋਇਆ, ਲਾਲਿਆਣਾ ਰੋਡ ਹੋਇਆ, ਆਪਾਂ ਹਰੀਨੌ ਰੋਡ ਹੋਇਆ, ਹਰੀਨੌ ਰੋਡ ਤੋਂ ਜਿਹੜੀ ਸਬਜ਼ੀ ਮੰਡੀ ਆਉਂਦੀ ਹੈ, ਉੱਥੋਂ ਤੱਕ ਆਉਂਦੀਆਂ ਸੜਕਾਂ ਲਗਾਤਾਰ ਹੀ ਬਣਦੀਆਂ ਜਾ ਰਹੀਆਂ।
ਨਹੀਂ, ਸਪੀਕਰ ਸਾਹਿਬ ਨੇ ਕਿਹਾ ਭ੍ਰਿਸ਼ਟਾਚਾਰ, ਅਣਗਹਿਲੀ ਤੇ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਬਿਲਕੁਲ ਨਹੀਂ।
ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਭ੍ਰਿਸ਼ਟਾਚਾਰ ਦੀ ਗੱਲ ਕਰੀਏ ਜੇ ਆਪਾਂ ਅੰਕੜੇ ਕੱਢੀਏ, ਜਦੋਂ ਦੀ ਸਰਕਾਰ ਬਣੀ ਹੈ ਸਭ ਤੋਂ ਵੱਧ ਭ੍ਰਿਸ਼ਟਾਚਾਰੀਆਂ ਨੂੰ ਨੱਥ ਪਾਈ ਹੈ ਤੇ ਐਡਾ ਅੰਕੜਾ ਪਿਛਲੀਆਂ ਸਰਕਾਰਾਂ ਵਿੱਚ ਆਇਆ ਨਹੀਂ, ਜਦੋਂ ਕਿ ਛੋਟੇ ਮੁਲਾਜ਼ਮਾਂ ਤਾਂ ਗਾਜ ਡਿੱਗ ਪੈਂਦੀ ਸੀ ਤੇ ਤਗੜੇ ਤਗੜੇ ਭਾਵੇਂ ਤਹਿਸੀਲਦਾਰ ਹੋਣ, ਐਸਐਸਪੀ ਹੋਵੇ ਜਾਂ ਹੋਰ ਕੋਈ ਉੱਚ ਅਧਿਕਾਰੀ ਹੋਣ, ਸੰਬੰਧਿਤ ਭਾਵੇਂ ਸਿਵਲ ਦੇ ਹੋਣ ਤੇ ਭਾਵੇਂ ਪ੍ਰਸ਼ਾਸਨ ਦੇ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਹੋਣ, ਭ੍ਰਿਸ਼ਟਾਚਾਰੀ ਨੂੰ ਨੱਥ ਪਾਈ ਹੈ। ਬਹੁਤ ਵੱਡੇ ਪੱਧਰ ਦੇ ਵਿੱਚ ਭ੍ਰਿਸ਼ਟਾਚਾਰੀ ਨੂੰ ਤੁੰਨ ਕੇ ਜੇਲ੍ਹਾਂ 'ਚ ਸੁੱਟਿਆ।
ਮੈਂ ਮੇਹਰ ਸਿੰਘ ਚੰਨੀ, ਬਲਾਕ ਪ੍ਰਧਾਨ ਕੋਟਕਪੂਰਾ। ਇਹ ਸੜਕ ਸਿੱਖਾਂ ਵਾਲਾ ਰੋਡ ਡ੍ਰੀਮਲੈਂਡ ਸਕੂਲ ਤੋਂ ਅੱਗੇ ਤੱਕ ਜਾਂਦੀ ਹੈ, ਜੀਵਨ ਸਿੰਘ ਨਗਰ ਤੋਂ ਇੱਥੋਂ ਲੈ ਕੇ ਰੋਡ ਤੋਂ ਲੈ ਕੇ, ਤੇ ਇਹ ਬਹੁਤ ਚਿਰ ਦੀ ਮੰਗ ਸੀ। ਸਪੀਕਰ ਸਾਹਿਬ ਦੇ ਯਤਨਾਂ ਕਰਕੇ 4 ਕਰੋੜ 35 ਲੱਖ ਦਾ ਟੈਂਡਰ ਪਾਸ ਹੋਇਆ ਜੀ। ਇਹ ਪਹਿਲ ਦੇ ਆਧਾਰ ਤੇ ਬਣ ਰਹੀ ਹੈ। ਇਹ ਵਾਟਰ ਵਰਕਸ ਦੀ ਪਾਈਪ ਬਹੁਤ ਖਰਾਬ ਸੀ, ਬਹੁਤ ਲੋਕ ਪਰੇਸ਼ਾਨ ਸੀ, ਗੰਦਾ ਪਾਣੀ ਆਉਂਦਾ। ਪਹਿਲਾਂ ਵਾਟਰ ਵਰਕਸ ਦੀ ਪਾਈਪ ਪਾ ਰਹੇ, ਨਾਲ ਦੀ ਨਾਲ ਕਨੈਕਸ਼ਨ ਕਰਾ ਕੇ ਉਸ ਤੋਂ ਬਾਅਦ ਇਹ ਇੰਟਰਲੋਕ ਵਾਲੀ ਸੜਕ ਚਣਵਾ ਰਹੇ ਆ। ਵਾਰਡ ਨੰਬਰ 3, 5, 2 ਸਾਰਿਆਂ ਨੂੰ ਇਹ ਛੂੰਹਦੀ ਹੋਈ ਸਕੂਲ ਸੀ ਤੇ 4-5 ਦਸ਼ਮੇਸ਼, DAV school, Dreamland school, ਹੋਰ ਸਕੂਲਾਂ ਦੀ ਸਾਰਿਆਂ ਦੀ ਮੰਗ ਸੀ। ਇਹ ਪਹਿਲ ਦੇ ਆਧਾਰ ਤੇ ਸਪੀਕਰ ਸਾਹਿਬ ਦੇ ਯਤਨਾਂ ਸਦਕੇ ਬਣ ਰਹੀ ਹੈ।
ਨਹੀਂ, ਚੇਅਰਮੈਨ ਸਾਹਿਬ ਨੇ ਕਿਹਾ 6 ਸਕੂਲ ਨੇ, ਨੈਸ਼ਨਲ ਹਾਈਵੇ ਰਾਸ਼ਟਰੀ ਰਾਜਮਾਰਗ ਨੰਬਰ 54 ਨਾਲ ਵੀ ਮਿਲਦੀ ਹੈ। ਸਪੀਕਰ ਸਾਹਿਬ ਨੇ ਕਿਹਾ ਭ੍ਰਿਸ਼ਟਾਚਾਰ, ਅਣਗਹਿਲੀ ਤੇ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਪੀਕਰ ਸਾਹਿਬ ਨੇ ਸਪੈਸ਼ਲ ਮੇਰੀ ਤੇ ਇੱਕ ਨਰੇਸ਼ ਸਿੰਗਲਾ ਜੀ ਬਲਾਕ ਪ੍ਰਧਾਨ ਸਾਡੇ, ਸਾਡੀ ਸਪੈਸ਼ਲ ਡਿਊਟੀ ਲਈ, ਸਾਡੀ ਨਿਗਰਾਨੀ ਹੇਠ ਹੀ ਬਣ ਰਹੀ ਹੈ। ਜੇ ਕੋਈ ਛੇੜਛਾੜ ਹੁੰਦੀ ਹੈ, ਕੋਈ ਗਲਤ ਕੰਮ ਹੁੰਦਾ ਤਾਂ ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਦੱਸਣਾ ਤੇ ਉੱਥੇ ਰੋਕ ਕੇ ਰਿਪੇਅਰ ਸੈੱਟ ਕੀਤਾ ਜਾਊਗਾ।